ਅੱਜ ਗਏ ਆਪਾਂ ਜੀ ਗੱਡੀ ਚਲਾਈ। ਪਹਿਲਾਂ ਸਵੇਰੇ ਆਪਾਂ ਕੀਤੀ ਆ ਗੱਡੀ ਚਲਾ ਕੇ।
ਉਹ ਆ ਗਏ ਹੁਣ ਤਾਂ ਗਏ ਆ।
ਦੇਖੋ ਥਾਰ ਗੱਡੀ ਆਪਾਂ ਚਲਾ ਕੇ ਦੇਖੀ ਅੱਜ।
ਹਾਂ, ਉਹ ਆ ਗਏ, ਕੋਈ ਨਾ ਆ ਗਏ।
ਅਤੇ ਫੁੱਫੜ ਨੇ ਨਵੀਂ ਲੈਤੀ ਸੀ ਗੱਡੀ, ਫੁੱਫੜ ਆਇਆ ਹੋਇਆ ਸੀ ਅਤੇ ਗੱਡੀ ਆਪਾਂ ਚਲਾ ਕੇ ਦੇਖੀ ਆ।
ਫੁੱਫੜ ਲੋਨ ਲੈਣੀ ਸੀ ਤੇ ਕੀ ਹੋ ਗਿਆ?
ਅਤੇ ਮੂਹਰੇ ਬੱਚੇ ਜਾ ਰਹੇ ਨੇ ਅਤੇ ਉਹ ਸਕੂਟਰੀ ਨੂੰ ਬਹੁਤ ਹੀ ਪ੍ਰੋਪਰ ਤਰੀਕੇ ਦੇ ਨਾਲ ਦੇਖੋ ਕਿਵੇਂ ਘੁਮਾ ਰਹੇ ਸੀ, ਕਦੇ ਇੱਧਰ ਨੂੰ ਘੁਮਾ ਰਹੇ ਸੀ, ਕਦੇ ਉੱਧਰ ਨੂੰ ਘੁਮਾ ਰਹੇ ਸੀ। ਡਿੱਗਣ ਦਾ ਡਰ ਸੀ ਬੱਚਿਆਂ ਦਾ।
ਡਿੱਗਣ ਗਿਆ ਜਵਾਕ ਜੇ ਯਾਰ, ਮੈਂ ਕਹਿੰਦਾ
ਅਤੇ ਗੱਡੀ ਬਹੁਤ ਸੋਹਣੀ ਚੱਲਦੀ ਆ ਥਾਰ, ਜਿਵੇਂ ਜਹਾਜ਼ ਹੀ ਮੰਨ ਕੇ ਚੱਲੋ, ਇੱਕ ਤਰ੍ਹਾਂ ਦਾ ਜਹਾਜ਼ ਹੀ ਆ ਇਹ। ਦੂਜੇ ਗੇਅਰ ਵਾਲੀ ਆ ਜਿਹੜੀ ਆਪਣੇ ਕੀ ਕਹਿੰਦੇ ਨੇ, ਆਟੋਮੈਟਿਕ ਗੇਅਰ ਵਾਲੀ ਆ, ਆਟੋਮੈਟਿਕ ਗੇਅਰ ਪੈਂਦੇ ਨੇ ਇਹਨਾਂ ਦੇ।
ਇੱਕ ਜਾਣੀ ਕਿ ਪੈਰ ਫਰੀ ਰੱਖਣਾ ਆਪਾਂ ਹਨਾ, ਉਹ ਜਿਹਦੇ ਨਾਲ ਰੇਸ ਚੱਲਦੀ ਆ ਉਹਨਾਂ ਹੀ ਬ੍ਰੇਕ ਚੱਲਣ ਦੇ।
ਰੇਸ ਪਹਿਲੀ ਵਾਰ ਚਲਾਈ ਸੀ ਜ਼ਿੰਦਗੀ ਦੇ ਵਿੱਚ ਇਹ ਵੀ ਮੈਂ। ਅਤੇ ਉਹ ਤੋਂ ਬਾਅਦ ਆਪਾਂ ਗੱਡੀ ਚਲਾਉਣ ਤੋਂ ਬਾਅਦ ਪਹੁੰਚ ਗਏ ਆਪਾਂ, ਕਿੱਥੇ ਪਹੁੰਚ ਗਏ ਪਤਾ ਹੀ ਆ ਤੁਹਾਨੂੰ, ਗੁਰੂ ਘਰ ਸਾਹਿਬ ਪਹੁੰਚ ਗਏ ਆਪਾਂ। ਗੁਰੂ ਘਰ ਸਾਹਿਬ ਮੱਥਾ ਟੇਕਿਆ, ਮੱਥਾ ਟੇਕ ਕੇ ਆਪਾਂ ਆਲੇ ਦੁਆਲੇ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਅਤੇ ਬਹੁਤ ਵਧੀਆ ਲੱਗਦਾ ਜਦੋਂ ਗੁਰੂ ਘਰ ਸਾਹਿਬ ਜਾਂਦੇ ਹਾਂ, ਆਹਾ ਹਾ, ਬਹੁਤ ਵਧੀਆ ਨਜ਼ਾਰਾ। ਉਹ ਤੋਂ ਬਾਅਦ ਆਪਾਂ ਚਲੇ ਗਏ ਅੰਦਰ ਅਤੇ ਅੰਦਰ ਬਾਬਾ ਜੀ ਬੈਠੇ ਸੀ ਅਤੇ ਪਾਠ ਕਰ ਰਹੇ ਸੀ। ਅੰਦਰ ਦਰਬਾਰ ਸਾਹਿਬ ਵਿੱਚ ਗਏ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੂਹਰੇ ਆਪਾਂ ਨਤਮਸਤਕ ਹੋਏ, ਮੱਥਾ ਟੇਕਿਆ। ਅਤੇ ਉਹ ਤੋਂ ਬਾਅਦ ਬਾਬਾ ਜੀ ਪਾਠ ਕਰ ਰਹੇ ਸੀ। ਉਸ ਤੋਂ ਬਾਅਦ ਆਪਾਂ ਚਲੇ ਗਏ ਬਾਹਰ। ਬਾਹਰ ਆਹ ਜਿਹੜਾ ਦਰੱਖਤ ਹੈ ਬਹੁਤ ਪੁਰਾਣਾ ਦਰੱਖਤ ਆ ਅਤੇ ਇੱਧਰਲੇ ਪਾਸੇ ਲੰਗਰ ਸਾਹਿਬ ਆ ਅਤੇ ਲੰਗਰ ਸਾਹਿਬ ਦਿਖਾਇਆ ਤੁਹਾਨੂੰ ਆਪਾਂ। ਅਤੇ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ, ਝਾੜੂ ਲਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਟਰੈਕਟਰ 'ਤੇ। ਫਿਰ ਆਪਾਂ ਚਲੇ ਗਏ ਵਾਹੁਣ, ਆਪਾਂ ਵਾਹਿਆ, ਵਾਹ ਕੇ ਘਰ ਵਾਪਸ ਆ ਰਹੇ ਹਾਂ ਹੁਣ ਆਪਾਂ। ਅਤੇ ਘਰ ਵਾਪਸ ਆਉਣ ਤੋਂ ਬਾਅਦ ਆਪਾਂ ਫਿਰ ਕੀਤਾ ਘਰ ਦਾ ਕੰਮ। ਘਰੇ ਵਿਹੜੇ ਦੇ ਵਿੱਚ ਛਿੜਕਿਆ ਪਾਣੀ। ਪਾਣੀ ਛਿੜਕਣਾ ਬਹੁਤ ਜ਼ਰੂਰੀ ਸੀ ਕਿਉਂਕਿ ਹਨੇਰੀ ਕਾਰਨ ਪੱਤੇ ਇੱਕ ਤਾਂ ਨਿੰਮ ਦੇ ਬਹੁਤ ਡਿੱਗਦੇ ਨੇ, ਨਿੰਮ ਦੇ ਪੱਤੇ ਡਿੱਗਣ ਕਾਰਨ। ਅਤੇ ਉਹ ਤੋਂ ਬਾਅਦ ਆਪਾਂ ਚੱਕੀ ਫਿਰ ਕਣਕ, ਕਣਕ ਵੀ ਚੱਕ ਕੇ ਆਪਾਂ ਆਹ ਦੇਖੋ ਮੁੰਡਾ ਇਹ ਉਹ ਚੱਕ ਲਈ, ਉਹ ਚੱਕ ਲਈ 40 ਕਿੱਲੋ ਦੀ ਬੋਰੀ ਚੱਕ ਕੇ ਲੈ ਵੀ ਮੁੰਡੇ ਨੇ, ਸਿਰ 'ਤੇ ਤਾਂ ਚੱਕੀ ਨਹੀਂ ਪਰ ਐਂ ਚੱਕ ਕੇ ਲੈ ਗਿਆ। ਕਣਕ ਧੋਤੀ ਆਪਾਂ ਫਿਰ। ਕਣਕ ਧੋਣ ਤੋਂ ਬਾਅਦ ਆਪਾਂ ਨਹਾ ਨੂਹ ਕੇ ਫਿਰ ਆਪਾਂ ਬਣਾਈ ਆਪਦੀ ਵੀਡੀਓ। ਪੱਗ ਬੰਨ੍ਹ ਕੇ ਦੇਖੋ ਮੁੰਡਾ ਤੁਰਦਾ, ਆਹਾ ਤੋਰ ਦੇਖੋ ਮੁੰਡੇ ਦੀ, ਤੁਰਿਆ ਜਾ ਰਿਹਾ ਮੁੰਡਾ। ਇਹ ਐ ਹੱਥ ਪਾ ਲਏ ਜੇਬ 'ਚ, ਐ ਫੋਟੋ ਵੀ ਲਾਊ ਮੁੰਡਾ। ਲਓ ਜੀ ਫੋਟੋ ਵੀ ਐ ਹੁਣ ਬਣ ਗਿਆ ਮੁੰਡਾ ਅਸਲੀ ਜੱਟ। ਲੈ ਵੀ ਫਿਰ ਆਪਾਂ ਫਿਰ ਗੁਰਦੁਆਰਾ ਸਾਹਿਬ ਗਏ, ਗੁਰਦੁਆਰਾ ਸਾਹਿਬ ਬੈਠੇ ਸੀ, ਆਹਾ ਹਾ ਗੱਲਾਂ ਚੱਲ ਰਹੀਆਂ ਸੀ, ਪ੍ਰਧਾਨ ਸਾਹਿਬ ਬੈਠੇ ਸੀ, ਸਾਰੇ ਜਾਣੇ ਗੱਲਾਂ ਮਾਰ ਰਹੇ ਸੀ। ਕੀ ਕੀ ਗੱਲਾਂ ਕਰ ਰਹੇ ਸੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇਹਨਾਂ ਦੇ ਬੋਲ ਤੋਂ ਕੀ ਪਤਾ ਲੱਗਦਾ ਵੀ ਕਿਹੜੀ ਗੱਲ ਕਰ ਰਹੇ ਸੀ ਇਹ ਗੁਰਦੁਆਰਾ ਸਾਹਿਬ ਬੈਠੇ। ਅਤੇ ਗੁਰਪ੍ਰੀਤ ਚਾਚਾ ਪੂਰੇ ਪ੍ਰੋਪਰ ਤਰੀਕੇ ਨਾਲ ਸੁਣ ਰਿਹਾ ਗੱਲ ਨੂੰ।
ਗੁਰਦੁਆਰਾ ਸਾਹਿਬ 'ਚ ਆਉਂਦਾ ਹੈਗਾ ਇੱਕ
ਕਿਉਂਕਿ ਆਪਣਾ ਵੱਧ ਟਾਈਮ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਹੀ ਰਹਿੰਦੇ ਹਾਂ। ਹੁਣ ਆਪਾਂ ਗੁਰਦੁਆਰਾ ਸਾਹਿਬ ਹੀ ਆਪਣਾ ਟਾਈਮ ਵਕਤ ਗੁਜ਼ਾਰ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋ ਸਾਰਿਆਂ ਠੀਕ ਠਾਕ ਹੋ?
ਅਤੇ ਉਹ ਤੋਂ ਬਾਅਦ ਆਪਾਂ ਕੀਤੀ ਭਾਂਡਿਆਂ ਦੀ ਸੇਵਾ ਫਿਰ, ਕਿਉਂਕਿ ਭਾਂਡਿਆਂ ਦੀ ਸੇਵਾ ਵੀ ਜ਼ਰੂਰੀ ਆ।
ਆਸ ਕਰਦਾ ਠੀਕ ਠਾਕ ਹੋਵੋਗੇ। ਤੇ ਗੁਰਦੁਆਰਾ ਸਾਹਿਬ ਖੜੇ ਸੀ ਤੇ ਗੁਰੂ ਘਰ
ਸੇਵਾ ਦੇ ਨਾਲ ਹੀ ਮੇਵਾ ਮਿਲਦਾ, ਸੇਵਾ ਕਰਨ ਨਾਲ ਹੀ ਪਰਮਾਤਮਾ ਝੋਲੀਆਂ ਭਰਦਾ, ਕਿਉਂਕਿ ਝਾੜੂ ਅਤੇ ਭਾਂਡਿਆਂ ਦੀ ਸੇਵਾ ਬਹੁਤ ਜ਼ਰੂਰੀ ਆ।
ਜੇ ਆਉਂਦੇ ਹੁੰਦੇ ਹੋ ਤਾਂ ਸੇਵਾ ਜ਼ਰੂਰ ਕਰਕੇ ਜਾਇਆ ਕਰੋ। ਜਿੰਨੀ ਕੁ ਵੀ ਸੇਵਾ ਮਿਲਦੀ ਆ ਆਪਾਂ ਨੂੰ, ਲੰਗਰਾਂ ਦੀ ਸੇਵਾ ਮਿਲਦੀ ਆ, ਝਾੜੂ ਮਾਰਨ ਦੀ ਸੇਵਾ ਮਿਲਦੀ ਆ, ਫੁੱਲਾਂ ਦੇ ਵਿੱਚ ਪਾਣੀ ਪਾਉਣ ਦੀ ਸੇਵਾ ਮਿਲਦੀ ਆ। ਜਿੰਨੀ ਵੀ ਸੇਵਾ ਗੁਰੂ ਮਹਾਰਾਜ ਜੀ ਬਖਸ਼ਦੇ ਨੇ ਤਾਂ ਜ਼ਰੂਰ ਕਰਕੇ ਜਾਇਆ ਕਰੋ।
ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਵੀ ਕਿਹਾ ਕਰਦੇ ਸੀ, ਕਹਿੰਦੇ ਵੀ ਝਾੜੂ ਦੀ ਸੇਵਾ ਅਤੇ ਭਾਂਡਿਆਂ ਦੀ ਸੇਵਾ, ਜੇ ਤੁਸੀਂ ਪਰਮਾਤਮਾ ਤੋਂ ਕੁਛ ਲੈਣਾ ਤਾਂ ਝਾੜੂ ਦੀ ਸੇਵਾ ਅਤੇ ਭਾਂਡਿਆਂ ਦੀ ਸੇਵਾ ਜ਼ਰੂਰ ਕਰਿਆ ਕਰੋ।
ਇੰਨੀ ਕੁ ਸੰਗਤ ਨੂੰ ਬੇਨਤੀ ਆ, ਮਹਾਰਾਜ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਭ ਦਾ ਹੀ ਭਲਾ ਕਰੇ। ਧੰਨਵਾਦ।
ਅਤੇ ਉਹ ਤੋਂ ਬਾਅਦ ਆਪਾਂ ਖੇਡੀ ਕ੍ਰਿਕਟ ਫਿਰ। ਹਾਂ, ਕ੍ਰਿਕਟ ਖੇਡ ਕੇ ਬੱਚਿਆਂ ਨਾਲ ਕ੍ਰਿਕਟ ਖੇਡੀ। ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।